ਛੋਟਾ ਜਿਹਾ ਬੱਚਾ ਵੀ ਨਰਾਇਣ ਭਗਤ ਨਿਕਲਿਆ ਤਾਂ ਦੋਸਤੋ ਕਲਾਸ ਦੇ ਵਿੱਚ ਨਰਾਇਣ ਦਾ ਭਜਨ ਸੁਣਾ ਦਿੱਤਾ ਹੈ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ। ਆਓ ਪਹਿਲਾਂ ਬੱਚੇ ਦੀ ਵੀਡੀਓ ਸੁਣਦੇ ਹਾਂ। ਬੜੇ ਪਿਆਰੇ ਤਰੀਕੇ ਦੇ ਨਾਲ ਇਸਨੇ ਨਰਾਇਣ ਦਾ ਭਜਨ ਗਾਇਆਗਾ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
ਹਰਿ ਸੁੰਦਰ ਨੰਦ ਮੁਕੁੰਦ ਹਰਿ ਨਾਰਾਇਣ ਹਰਿ ਓਮ। ਹਰਿ ਸੁੰਦਰ ਨੰਦ ਮੁਕੁੰਦ ਹਰਿ ਨਾਰਾਇਣ ਹਰਿ ਓਮ। ਹਰਿ ਕੇਸ਼ਵ ਹਰਿ ਗੋਬਿੰਦ ਹਰਿ ਨਾਰਾਇਣ ਹਰਿ ਓਮ। ਹਰਿ ਕੇਸ਼ਵ ਹਰਿ ਗੋਬਿੰਦ ਹਰਿ ਨਾਰਾਇਣ ਹਰਿ ਓਮ। ਹਰਿ ਸੁੰਦਰ ਨੰਦ ਮੁਕੁੰਦ ਹਰਿ ਨਾਰਾਇਣ ਹਰਿ ਓਮ। ਹਰਿ ਸੁੰਦਰ ਨੰਦ ਮੁਕੁੰਦ ਹਰਿ ਨਾਰਾਇਣ ਹਰਿ ਓਮ।
ਤਾਂ ਇਸ ਪਿਆਰੀ ਜੀ ਆਵਾਜ਼ ਨੂੰ ਤੁਸੀਂ ਦੱਬ ਕੇ ਸ਼ੇਅਰ ਕਰਨਾ ਹੈ, ਇਸ ਬੱਚੇ ਦੇ ਟੈਲੈਂਟ ਨੂੰ ਤੁਸੀਂ ਪਛਾਣਨਾ। ਦੋਸਤੋ, ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ। ਵੀਡੀਓ ਤੁਸੀਂ ਵੀ ਸੁਣੀ ਹੈ ਕਿ ਛੋਟੇ-ਛੋਟੇ ਬੱਚੇ ਨੇ ਜਿਹੜੇ ਉਹ ਕਿਸ ਤਰੀਕੇ ਦੇ ਨਾਲ ਨਰਾਇਣ ਭਜਨ ਗਾ ਰਹੇ ਨੇ। ਤਾਂ ਦੋਸਤੋ, ਇਸ ਭਗਤ ਦੇ ਲਈ, ਇਸ ਛੋਟੇ ਬੱਚੇ ਦੇ ਟੈਲੈਂਟ ਦੇ ਲਈ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਜੋ ਉਸ ਬੱਚੇ ਤੱਕ ਵੀ ਵੀਡੀਓ ਪਹੁੰਚੇ ਤੇ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਸੋਚਦੇ ਨੇ ਕਿ ਛੋਟੀ ਉਮਰ ਦੇ ਵਿੱਚ ਆਵਾਜ਼ ਦੇ ਵਿੱਚ ਜਿਹੜੇ ਆ ਸੁਰ ਨਹੀਂ ਲਗਾਏ ਜਾ ਸਕਦੇ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।